ਰਾ ਜੱਗੇ ਲੰਘੇ ਜਦੋਂ ਪਿੱਛੇ ਨੂੰ ਮੁੜ ਕੇ ਵੇਖਿਆ ਕਿਨੇ ਮਰਦਾਨਿਆਂ ਉਹ ਸੰਭਲ ਕੇ ਚੱਲਿਆ ਕਰ ਰਸਤਾ ਛੱਡ ਕੇ ਤੁਰਿਆ ਕਰ ਹੱਥ ਜੋੜ ਕੇ ਭਾਈ ਮਰਦਾਨਾ ਪਤਾ ਕੀ ਕਹਿੰਦਾ ਕਿਹਨਾ ਬਾਬਾ ਨਾਨਕ ਮੈਨੂੰ ਇਸ ਗੱਲ ਦਾ ਦਰਦ ਕੋਈ ਨਹੀਂ ਵੀ ਮੇਰੇ ਲੱਤ ਮਾਰੀ ਉਹ ਸੁਣਿਆ ਮੈਨੂੰ ਇਹਦਾ ਦੁੱਖ ਨਹੀਂ ਮੇਰੇ ਲੱਤ ਮਾਰੀ ਪਰ ਸੱਚੇ ਫਾਤਿਹ ਤੁਹਾਨੂੰ ਕਰਾਈਆ ਗਹਿ ਗਿਆ ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ ਤੁਹਾਨੂੰ ਕਰਾਈਆ ਗਹਿ ਗਿਆ ਸੁਣਿਓ ਭਾਈ ਮਰਦਾਨਾ ਕਹਿੰਦਾ ਮੈਂ ਤਾਂ ਕਹਿਨਾ ਐਸੀ ਥਾਂ ਤੇ ਡਿੱਗੇ ਜਿੱਥੇ ਨੂੰ ਪਾਣੀ ਵੀ ਨਸੀਬ ਨਾ ਹੋਵੇ ਮੇਰੇ ਗੁਰੂ ਨੂੰ ਕਰਈਆ ਕਹਿ ਗਿਆ ਸੁਣਿਓ ਗੁਰੂ ਨਾਨਕ ਸਾਹਿਬ ਮਾਰੇ ਇੱਕਦਮ ਹੱਥ ਰੱਖਿਆ ਮੂੰਹ ਤੇ ਕਹਿੰਦੇ ਭਾਈ ਮਰਦਾਨਿਆ ਉਹ ਮੇਰੇ ਨਾਲ ਰਹਿਣਾ ਤੇਰੀ